ਫਸਟ ਓਨਰ ਹੈ, ਦੋਨੋਂ ਚਾਬੀਆਂ, ਸਰਵਿਸ ਬੁੱਕ ਵਗੈਰਾ ਸਾਰਾ ਕੁਝ ਨਾਲ ਹੈ।
ਠੀਕ ਹੈ।
Brand new car, meter paint ਦੀ ਗਾਰੰਟੀ ਦਵਾਂਗੇ, 78,000 ਵਿਦ ਰਿਕਾਰਡ ਚੱਲੀ ਹੈ।
ਠੀਕ ਹੈ। ਲੈ ਵੀ ਦੋਸਤੋ, ਬਾਈ ਨੇ ਦੱਸਤਾ ਹੋਇਆ ਆਪਾਂ ਨੂੰ ਤੇ ਆਪਾਂ ਨੂੰ ਇੰਟੀਰੀਅਰ ਵੀ ਚੈੱਕ ਕਰਾਵਾਂਗੇ। ਪਹਿਲਾਂ ਤੁਹਾਨੂੰ ਗੱਡੀ ਬੈਕ ਸਾਈਡ ਤੋਂ ਵਿਖਾ ਦਈਏ ਆਪਾਂ, ਸਾਰਾ ਗੱਡੀ ਦਾ ਓਵਰਆਲ ਲੁੱਕ ਚੈੱਕ ਕਰਾਵਾਂਗੇ ਤੇ ਫਿਰ ਆਪਾਂ ਬਾਈ ਤੋਂ ਐਂ ਪੁੱਛਾਂਗੇ ਬਾਈ ਕੀ ਇਹਦਾ ਰੇਟ ਰੱਖਿਆ ਹੋਇਆ। ਗੱਡੀ ਤੁਸੀਂ ਵੇਖ ਲਓ ਯਾਰ, ਕਿਸੇ ਪਾਸੋਂ ਵੀ ਕਿ ਡੌਟ ਜਿੰਨਾ ਵੀ ਦਾਗ ਹੈ ਨਹੀਂ, ਇੰਨੀ ਕਿ ਸਾਫ਼ ਪਈ ਆ। ਨੰਬਰ ਵੀ ਪੰਜਾਬ ਆ, VIP number ਆ, ਪਹਿਲੇ ਨਾਂ ਦੀ ਆ। ਆ ਵੇਖੋ ਤੁਸੀਂ ਡੋਰ ਵੇਖੋ ਇਹਦੇ।
ਕੋਈ ਮੱਖੀ ਜਿੰਨਾ ਦਾਗ ਵੀ ਹੈ ਨਹੀਂ।
ਠੀਕ ਹੈ ਜੀ, ਡੋਰ ਵੇਖੋ ਗੱਡੀ ਦਾ ਡੋਰ ਹੈਗਾ ਫਰੇਮਲੈਸ।
ਫਰੇਮਲੈਸ ਡੋਰ,
ਤੇ ਅੰਦਰ ਤੁਹਾਨੂੰ ਇੰਟੀਰੀਅਰ ਚੈੱਕ ਕਰਵਾ ਦਿੰਦੇ ਆ ਗੱਡੀ ਦਾ। ਬਹੁਤ ਹੀ ਯਾਰ।
ਪੁਸ਼ ਬਟਨ ਸਟਾਰਟ ਹੈ,
ਠੀਕ ਹੈ, ਪੁਸ਼ ਬਟਨ ਸਟਾਰਟ ਆ।
ਟੌਪ ਮਾਡਲ ਹੈ, ZDI plus. ਇਹ ਅਖੀਰਲੀਆਂ ਕਾਰਾਂ ਚੋਂ ਹੈ ਜਦੋਂ ਡੀਜ਼ਲ ਬੰਦ ਹੋਣ ਵਾਲੀਆਂ ਸੀ।
ਠੀਕ ਹੈ,
ਇਹ 2020 ਦੀ diesel ZDI plus, first owner, 58,000 ਚੱਲੀ ਹੈ, ਪਹਿਲੀ ਵਾਰੀ ਟਾਇਰ ਨਵੇਂ ਲੱਗੇ ਆ, ਸਾਰਾ ਕੁਝ ਕੀਤਾ ਹੋਇਆ, ਰੁਪਈਆ ਨਹੀਂ ਕਾਰ ਤੇ ਲੱਗਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਛੋਟਾ ਜਿਹਾ ਰੇਟ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਤੋਹਫਾ, 2024 ਮਾਡਲ, ਬੰਪਰ ਟੂ ਬੰਪਰ ਰੇਨ ਵਾਲਾ ਹੈ, ਫੁੱਲ ਬੀਮਾ ਹੈ, ਜਿਹਦੇ ਚ ਇੰਜਨ ਕਵਰ, ਕੀ ਲਾਸ ਸਾਰਾ ਕੁਝ ਕੰਪਲੀਟ ਹੈ।
ਮਾੜਾ ਕਰ। ਠੀਕ ਹੈ। ਹੂੰ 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 ਠੀਕ ਹੈ,
18,000 ਕਿਲੋਮੀਟਰ ਚੱਲੀ ਹੈ ਵਿਦ ਰਿਕਾਰਡ।
ਠੀਕ ਹੈ ਜੀ।
ਇੱਕ ਮੈਂ ਕਹਿੰਦਾ ਮੱਖੀ ਜਿੰਨਾ ਦਾਗ ਵੀ ਥਾਰ ਤੇ ਹੈ ਨਹੀਂਗਾ, ਜਮਾਂ ਨਵੀਂ, 4x2 manual.
ਇਹ ਨਹੀਂ ਕਿ ਨਵੀਂ ਪਈ ਆ, ਤੁਸੀਂ ਵੇਖ ਲਓ। ਠੀਕ ਹੈ।
ਹਾਂ ਜਾਂ ਨਾ ਵਾਲਾ ਰੇਟ, ਸਾਰੀ ਰੀਜਨਲ ਦੀ ਗਾਰੰਟੀ ਦਵਾਂਗੇ, ਇੰਜਨ ਦੀ ਗੇਅਰ ਦੀ ਗਾਰੰਟੀ ਦਵਾਂਗੇ, ਐਕਸੀਡੈਂਟ ਦੀ ਦਵਾਂਗੇ, ਪੀਸ ਚੇਂਜ ਦੀ ਗਾਰੰਟੀ ਦਵਾਂਗੇ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਪਹਿਲੇ ਨਾਂ ਦੀ ਪੰਜਾਬ ਨੰਬਰ, ਇੰਜਨ ਗੇਅਰ ਦੀ ਗਾਰੰਟੀ ਦਵਾਂਗੇ, ਸਰਵਿਸ ਤੱਕ ਸਾਰਾ ਕੁਝ ਕੰਪਲੀਟ ਹੈ।
ਠੀਕ ਹੈ।
4 ਲੱਖ ਰੁਪਈਆ ਇਹਦੀ ਡਿਮਾਂਡ ਹੈ, ਮਾਨਤਾਨ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਦੇ।
ਹੂੰ ਹੂੰ
ਆਪਾਂ ਪੰਜਾਬ ਨੰਬਰ ਲਾ ਕੇ 2.25 ਲੱਖ ਰੁਪਏ ਦੀ ਰੇਟ 14 ਮਾਡਲ ਦੇ ਦਿਆਂਗੇ। ਇਹ ਕ੍ਰਿਸਟਾ 2017 20 ਵੇਰੀਐਂਟ, ਪੁਸ਼ ਬਟਨ ਵਾਲੀ, ਟਾਇਰ ਚਾਰੇ ਨਵੇਂ ਵਰਗੇ, ਛੋਟਾ ਜਿਹਾ ਰੇਟ 2,75,000 ਰੁਪਏ ਦੀ ਕਾਰ ਦੀ ਡਿਮਾਂਡ ਆ, ਮਾਨਤਾਨ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਾਂਗੇ।
ਹੂੰ ਹੂੰ ਆ ਜਾ ਵੀ ਜੋਤ, ਮੇਰੇ ਮਗਰ ਮਗਰ ਤੁਰਿਆ, ਤੈਨੂੰ ਅੱਜ ਮੈਂ ਇੱਕ ਵੱਖਰੀ ਥਾਂ ਤੇ ਲੈ ਕੇ ਆਇਆ। ਵੇਖ ਇੱਧਰ ਤੂੰ ਵੇਖਿਆ ਕਿਤੇ ਤੂੰ ਇੰਨੀਆਂ ਗੱਡੀਆਂ? ਵੇਖ ਖੜੀਆਂ ਗੱਡੀਆਂ, ਕਿਹੜੀ ਗੱਡੀ ਤੈਨੂੰ ਚਾਹੀਦੀ ਆ? ਬਲੈਰੋ ਖੜੀ ਆ ਤੈਨੂੰ ਚੱਕ ਬਲੈਰੋ, ਨੋਵਾ ਕ੍ਰਿਸਟਾ ਖੜੀ ਆ ਯਾਰ, ਥਾਰ ਖੜੀ ਆ ਵੇਖੋ। ਹੋਰ ਅੱਗੇ ਨੂੰ ਤੁਰਿਆ ਥੋੜਾ ਜਿਹਾ, ਵੇਖ ਇੱਧਰ ਬਰੀਜ਼ਾ ਖੜੀਆਂ ਹੋਈਆਂ, ਜਿੱਥੋਂ ਤੱਕ ਨਿਗਾਹ ਮਾਰੇਗਾ ਵੇਖ ਉਹ ਤੱਕ ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ। ਤੇ ਹੁਣ ਕਈ ਬੰਦੇ ਭਾਲਦੇ ਹੁੰਦੇ ਆ ਕਲਾਸ ਗੱਡੀ ਲੈਣੀ ਕਲਾਸ, ਉਹ ਵੀ ਇੱਥੇ ਮਿਲ ਜਾਣੀ ਆ। ਉਹ ਗੱਡੀ ਕਿਹੜੀ ਆ? ਆ ਜਾਓ ਕਰ ਤੁਰਿਆ ਕਰ ਮਗਰ ਮਗਰ। ਆ ਵੇਖੋ ਇੱਧਰ, ਸਾਰੀਆਂ ਗੱਡੀਆਂ ਚੋਂ ਕੱਲੀ ਵੱਖਰੀ ਖੜੀ ਦਿਖਦੀ ਹੈ ਗੱਡੀ ਇਹ, ਮਰਸੀਡੀਜ਼ ਆ CLA। ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਇਹ ਵੀ ਗੱਡੀ ਔਨ ਸੇਲ ਤੇ ਆ ਗਈ, ਬਹੁਤ ਸਾਫ਼ ਪਈ ਆ। ਅਸੀਂ ਸਭ ਤੋਂ ਪਹਿਲਾਂ ਇਹੀ ਗੱਡੀ ਆ ਕੇ ਵੇਖੀ ਸੀ। ਤਕਰੀਬਨ ਤਕਰੀਬਨ ਮੁਕਤਸਰ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ ਆ ਇਹ, 50-60 ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ, ਵਧੀਆ ਕਾਰਾਂ ਹੋਣ ਵਾਲੀਆਂ ਸਾਫ਼, ਉਹ ਤੁਸੀਂ ਵੇਖ ਲੈਂਦੇ ਆ। ਬਾਕੀ ਹੁਣ ਤੁਹਾਨੂੰ ਦੱਸਾਂਗੇ ਆਪਾਂ ਕੱਲੀ ਕੱਲੀ ਗੱਡੀ ਬਾਰੇ ਕੀ ਰੇਟ ਆ, ਕੀ ਲੋਨ ਹੋ ਜਾਊਗਾ। ਤੇ ਅੱਜ ਆਪਾਂ ਕਿੱਥੇ ਖੜੇ ਸੀਗੇ? ਅੱਜ ਆਪਾਂ ਖੜੇ ਸੀ ਅਰਸ਼ ਮੋਟਰਸ ਤੇ, ਸ਼੍ਰੀ ਮੁਕਤਸਰ ਸਾਹਿਬ। ਤੇ ਇਹਨਾਂ ਦਾ ਜੋ ਹੈਗਾ ਸ਼ੋਰੂਮ ਮਲੋਟ ਰੋਡ ਤੇ ਆ, ਮਿਸ਼ਨ ਹਸਪਤਾਲ ਦੇ ਜਮਾਂ ਸਾਹਮਣੇ ਆ, ਰੋਡ ਦੇ ਉੱਤੇ ਹੀ ਆ। ਬਾਕੀ ਜੇ ਤੁਸੀਂ ਆਉਣਾ ਵੀ ਹੋਵੇ ਉਹ ਆਪਾਂ ਜਾਣਦੇ ਹੁਣ ਆਪਾਂ ਅਰਸ਼ ਬਾਈ ਕੋਲੇ ਭਾਲਦੇ ਹਾਂ ਉਹਨੂੰ ਕਿੱਥੇ ਆ ਬਾਈ, ਤੇ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ, ਨਾਲੇ ਤੁਹਾਨੂੰ ਦੱਸਾਂਗੇ ਕੱਲੀ ਕੱਲੀ ਗੱਡੀ ਬਾਰੇ ਰੇਟ ਵੀ ਕੀ ਰੇਟ ਆ, ਕਿੰਨਾ ਲੋਨ ਹੋ ਸਕਦਾ। ਵਧੀਆ ਵਧੀਆ ਕਾਰਾਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਘੈਂਟ ਘੈਂਟ ਕਾਰਾਂ ਹੌਟ ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਚੱਲ ਰਹੀਆਂ ਹੋਈਆਂ, ਹਰੇਕ ਤਰ੍ਹਾਂ ਦੀ ਕਾਰ ਮਿਲੂਗੀ। ਛੋਟੇ ਬਜਟ ਵਾਲੀ ਆ, ਕਹਿ ਸਕਦੇ ਆ ਵੀ ਲੱਖ 1.5 ਲੱਖ ਵਾਲੀ ਵੀ ਦੇਖ ਲਿਓ, 15 ਤੋਂ 20 ਲੱਖ ਵਾਲੀ ਵੀ ਇੱਕ ਵੀਡੀਓ ਵੇਖ ਲਿਓ।
ਹਰੇਕ ਤਰ੍ਹਾਂ ਤੁਹਾਨੂੰ ਕਾਰ ਮਿਲੂਗੀ, ਲੋਨ ਵੀ ਅੱਜ ਹੋਣਗੇ ਇੱਥੇ। ਲੈ ਵੀ ਦੋਸਤੋ, ਆਜੋ ਹੁਣ ਕਰਦੇ ਹਾਂ ਬਾਈ ਨਾਲ ਗੱਲਬਾਤ, ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਹੋਰ ਅਰਸ਼ ਬਾਈ, ਕੀ ਹਾਲ ਚਾਲ ਨੇ ਜੀ?
ਵਧੀਆ ਜੀ, ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਬਾਈ ਗੱਡੀਆਂ ਵੇਖੀਆਂ, ਮੈਨੂੰ ਲੱਗਦਾ ਸਟਾਕ ਕਾਫੀ ਨਵਾਂ ਆ ਗਿਆ ਆਪਣੇ ਕੋਲ, ਹੈ ਨਾ ਜੀ?
ਸਟਾਕ ਹਾਂ ਤਕਰੀਬਨ ਵੀਰੇ ਆਪਾਂ ਚੇਂਜ ਹੁੰਦਾ ਹੀ ਰਹਿੰਦਾ।
ਠੀਕ ਹੈ,
ਹੁਣ ਇੱਥੇ ਥੋੜਾ ਜਿਹਾ ਆਪਾਂ ਲਗਜ਼ਰੀ ਸੈਗਮੈਂਟ ਵੀ ਐਡ ਕੀਤਾ।
ਠੀਕ ਹੈ। ਤੁਸੀਂ ਐਂ ਦੱਸ ਦਿਓ ਵੀ ਲੋਨ ਵਗੈਰਾ ਆਪਣੇ ਕੋਲ ਕੀ ਪ੍ਰੋਸੈਸ ਹੈ ਜੀ ਇੱਥੇ?
ਲੋਨ ਦਾ ਵੀਰੇ ਇਹ ਹਿਸਾਬ ਆ, ਜੇ ਆਪਾਂ ਲੈਨੇ ਡੀਜ਼ਲ ਕਾਰ ਫਿਰ ਮੰਨ ਕੇ ਚੱਲੋ ਵੀ 80% ਲੋਨ ਹੋ ਜਾਂਦਾ।
ਠੀਕ ਹੈ।
ਜੇ ਆਪਾਂ ਲੈਣੀ ਆ ਪੈਟਰੋਲ, ਫਿਰ ਕਾਰ ਦੇ ਹਿਸਾਬ ਨਾਲ ਵੀ 95% ਵੀ ਹੋ ਜਾਂਦਾ ਤੇ ਕਈ ਵਾਰੀ ਪੈਟਰੋਲ ਕਾਰ ਤੇ 90 ਵੀ ਹੋ ਜਾਂਦਾ।
ਠੀਕ ਹੈ ਜੀ।
ਬਾਕੀ ਬੰਦੇ ਦੇ ਸਿਬਲ ਸਕੋਰ ਤੇ ਬਹੁਤ ਡਿਪੈਂਡ ਕਰਦਾ।
ਠੀਕ ਹੈ। ਚਲੋ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ ਤਾਂ ਦੱਸ ਦਿਓ ਵੀ ਆਪਣਾ ਅਰਸ਼ ਮੋਟਰਸ ਮੁਕਤਸਰ ਸਾਹਿਬ ਕਿੱਥੇ ਰਹਿੰਦਾ ਜੀ?
ਇਹ ਆਪਣਾ ਵੀਰੇ ਮਲੋਟ ਮੇਨ ਰੋਡ ਤੇ ਹੀ ਹੈ, ਜਮਾ ਮੰਨ ਲਓ ਮਿਸ਼ਨ ਹਸਪੀਟਲ ਦੇ ਆਪੋਜ਼ਿਟ ਆ। ਬਾਕੀ ਆਪਣੀ Google Map ਤੇ ਲੋਕੇਸ਼ਨ ਵੀ ਹੈਗੀ ਹੈ।
ਠੀਕ ਹੈ।
ਆਪਾਂ ਸਿੱਧਾ Google Map ਤੇ ਅਰਸ਼ ਮੋਟਰ ਮੁਕਤਸਰ ਭਰਾਂਗੇ ਤਾਂ ਆਪਾਂ ਨੂੰ ਸ਼ੋਰੂਮ ਤੇ ਲੋਕੇਸ਼ਨ ਲੈ ਆਊਗੀ।
ਠੀਕ ਹੈ। ਲੈ ਵੀ ਦੋਸਤੋ, ਆਜੋ ਫਿਰ ਹੁਣ ਥੋੜਾ ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਰੇਟ ਤੇ ਲੋਨ। ਲੈ ਵੀ ਦੋਸਤੋ, ਸਭ ਤੋਂ ਪਹਿਲੀ ਆਪਾਂ ਤੁਹਾਨੂੰ ਕਾਰ ਵਿਖਾਉਣ ਲੱਗੇ ਆ। ਗੱਡੀ ਵੀ ਸੋਹਣੀ ਆ ਤੇ ਨੰਬਰ ਵੀ ਸੋਹਣਾ। ਬਾਕੀ ਆਪਾਂ ਫਿਰ ਲੈਂਦੇ ਆ ਅਰਸ਼ ਬਾਈ ਤੋਂ ਗੱਡੀ ਬਾਰੇ ਡਿਟੇਲ 'ਚ ਜਾਣਕਾਰੀ। ਦੱਸਿਓ ਬਾਈ ਕਰਾਂ।
ਇਹ ਜੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ Mercedes ਦੀ CLA 200D।
ਠੀਕ ਹੈ।
ਇੱਕ ਹਿਸਾਬ ਦੀ ਬਈ ਸਪੋਰਟਸ ਕਾਰ ਹੈ, ਪੰਜਾਬ ਨੰਬਰ, ਫਸਟ ਓਨਰ, VIP number, lakh ਦਾ ਤਾਂ ਨੰਬਰ ਹੀ ਲੱਗਿਆ ਨਾ, ਨੰਬਰ ਨਾਲ ਫਸਟ ਓਨਰ ਹੈ, ਦੋਨੋਂ ਚਾਬੀਆਂ, ਸਰਵਿਸ ਬੁੱਕ ਵਗੈਰਾ ਸਾਰਾ ਕੁਝ ਨਾਲ ਹੈ।
ਠੀਕ ਹੈ। ਇਹ ਨੰਬਰ ਨਾਲ ਦੇ ਦੇਣਾ ਆਪਾਂ। ਠੀਕ ਹੈ ਜੀ। ਠੀਕ ਹੈ,
Brand new car, meter paint ਦੀ ਗਾਰੰਟੀ ਦਵਾਂਗੇ, 78,000 ਵਿਦ ਰਿਕਾਰਡ ਚੱਲੀ ਹੈ।
ਠੀਕ ਹੈ। ਲੈ ਵੀ ਦੋਸਤੋ, ਬਾਈ ਨੇ ਦੱਸਤਾ ਹੋਇਆ ਆਪਾਂ ਨੂੰ ਤੇ ਆਪਾਂ ਨੂੰ ਇੰਟੀਰੀਅਰ ਵੀ ਚੈੱਕ ਕਰਾਵਾਂਗੇ। ਪਹਿਲਾਂ ਤੁਹਾਨੂੰ ਗੱਡੀ ਬੈਕ ਸਾਈਡ ਤੋਂ ਵਿਖਾ ਦਈਏ, ਆਪਾਂ ਸਾਰਾ ਗੱਡੀ ਦਾ ਓਵਰਆਲ ਲੁੱਕ ਚੈੱਕ ਕਰਾਵਾਂਗੇ ਤੇ ਫਿਰ ਆਪਾਂ ਬਾਈ ਤੋਂ ਐਂ ਪੁੱਛਾਂਗੇ ਬਾਈ ਕੀ ਇਹਦਾ ਰੇਟ ਰੱਖਿਆ ਹੋਇਆ। ਗੱਡੀ ਤੁਸੀਂ ਵੇਖ ਲਓ ਯਾਰ, ਕਿਸੇ ਪਾਸੋਂ ਵੀ ਕੋਈ ਡੌਟ ਜਿੰਨਾ ਵੀ ਦਾਗ ਹੈ ਨਹੀਂ, ਇੰਨੀ ਕਿ ਸਾਫ਼ ਪਈ ਆ। ਨੰਬਰ ਵੀ ਪੰਜਾਬ ਆ, VIP number ਆ, ਪਹਿਲੇ ਨਾਂ ਦੀ ਆ। ਤੇ ਆਜੋ ਹੁਣ ਤੁਹਾਨੂੰ ਚੈੱਕ ਕਰਾਉਣੇ ਦਾ ਗੱਡੀ ਦਾ ਇੰਟੀਰੀਅਰ। ਠੀਕ ਹੈ ਜੀ। ਡੋਰ ਵੇਖੋ, ਗੱਡੀ ਦਾ ਡੋਰ ਹੈਗਾ ਫਰੇਮਲੈਸ।
ਫਰੇਮਲੈਸ ਡੋਰ,
ਤੇ ਅੰਦਰ ਤੁਹਾਨੂੰ ਇੰਟੀਰੀਅਰ ਚੈੱਕ ਕਰਵਾ ਦਿੰਦੇ ਆ ਗੱਡੀ ਦਾ। ਬਹੁਤ ਹੀ ਯਾਰ।
ਪੁਸ਼ ਬਟਨ ਸਟਾਰਟ ਹੈ।
ਠੀਕ ਹੈ। ਪੁਸ਼ ਬਟਨ ਸਟਾਰਟ ਆ। ਤੇ ਇਹ ਗੱਡੀਆਂ ਆਪ ਨੂੰ ਪਤਾ ਹੀ ਆ ਵੀ ਵਧੀਆ ਕਾਰਾਂ, ਸੇਫ ਕਾਰਾਂ ਹੁੰਦੀਆਂ, ਹੈਵੀ ਕਾਰਾਂ ਹੁੰਦੀਆਂ। ਤੁਸੀਂ ਆਹ ਵੇਖੋ ਵੀ ਆਹ ਸੀਸਾ ਹੁਣ ਡਾਊਨ ਆ, ਜਦੋਂ ਬਸ ਸੀਸਾ ਐ ਲਾਤਾ ਤੇ ਆਪਦੀ ਆਪ ਸੀਸੇ ਨੇ ਤਾਂ ਹੋਇਆ ਨਾ। ਵੇਖੋ, ਦੁਬਾਰਾ ਤੁਹਾਨੂੰ ਇੱਕ ਫੇਰ ਚੈੱਕ ਕਰਵਾ ਦਿੰਦੇ ਆ। ਬਾਰੀ ਹੁਣ ਖੋਲੀ ਹੋਈ ਆ, ਆਹ ਹੁਣ ਲਾਤੀ ਹੋਈ ਆ। ਆਹ ਵੇਖ, ਆਹ ਸੀਸਾ ਆਟੋਮੈਟਿਕ, ਯਾਨੀ ਕਿ ਫੀਚਰ ਲੈਸ ਗੱਡੀ ਆ ਇਹ। ਆਪਾਂ ਤੁਹਾਨੂੰ ਇਹ ਚ ਪੈਸੇ ਵੀ ਕਾਫੀ ਬਚਾ ਦਿਆਂਗੇ, ਹੋਰਾਂ ਨਾਲੋਂ ਇਹ ਤੇ ਰੇਟ ਵੱਖਰਾ ਹੀ ਮਿਲੂਗਾ। ਤੇ ਆ ਜਾਓ ਫਿਰ ਪੁੱਛਦੇ ਹਾਂ ਆਪਾਂ ਅਰਸ਼ ਬਾਈ ਤੋਂ। ਦੱਸਿਓ ਬਾਈ।
ਇਹ ਵੀਰੇ ਆਪਾਂ ਜੇ ਨਵੀਂ ਦੀ ਗੱਲ ਕਰੀਏ, ਨਵੀਂ ਇਹ ਸੀਗੀ ਬਾਈ ਜੀ 45 ਲੱਖ ਤੋਂ ਲੈ ਕੇ 48 ਲੱਖ ਦੇ ਵਿੱਚ ਵਿੱਚ, ਤੇ ਹੁਣ ਆਪਾਂ ਤੁਹਾਨੂੰ ਸਿਰਫ ਦਵਾਂਗੇ 16.5 ਲੱਖ ਰੁਪਏ ਦੀ ਡਿਮਾਂਡ ਹੈ ਵਿਦ VIP number.
ਠੀਕ ਹੈ। ਠੀਕ ਹੈ।
ਕੋਈ ਬੰਦੇ ਜਿਹੜਾ ਦੂਰੋਂ ਆਇਆ, ਕੋਈ ਆਪਣਾ YouTube video ਵੇਖ ਕੇ ਆਇਆ, ਉਹਦਾ ਬੰਦੇ ਦਾ ਪੂਰਾ ਮਾਨਤਾਨ ਕਰਾਂਗੇ, ਖੁਸ਼ ਕਰਕੇ ਕਾਰ ਦੇ ਕੇ ਭੇਜਾਂਗੇ ਬੰਦੇ ਨੂੰ, ਨਾਰਾਜ਼ ਨਹੀਂ ਕਰਦੇ।
ਠੀਕ ਹੈ, ਠੀਕ ਹੈ। ਲੈ ਵੀ ਠੀਕ ਹੈ ਵੀ ਬੰਦਾ ਗੱਡੀ ਲੈਣ ਵਾਲਾ ਹੋਵੇ ਤੇ ਲੈ ਕੇ ਹੀ ਮੁੜੂਗਾ ਬਾਈ। ਇਹ ਤੇ ਬਈ ਲੋਨ ਵਗੈਰਾ ਹੋ ਜਾਊਗਾ?
ਲੋਨ ਇਹਦੇ ਤੇ ਮੰਨ ਕੇ ਚੱਲੋ ਬਈ 11 ਤੋਂ 12 ਲੱਖ ਰੁਪਏ ਦਾ ਲੋਨ ਹੋ ਜਾਊਗਾ, ਬਾਕੀ ਦੀ ਡਾਊਨ ਪੇਮੈਂਟ ਕਰਕੇ ਬੰਦਾ ਕਾਰ ਲਿਜਾ ਸਕਦਾ।
ਠੀਕ ਹੈ। ਠੀਕ ਹੈ।
ਇੱਕ ਗੱਲ ਹੋਰ, ਪੂਰੇ 1 ਸਾਲ ਦਾ bumper to bumper insurance full ਨਾਲ ਮਿਲੂਗਾ,
ਠੀਕ ਹੈ। ਲੈ ਵੀ ਦੋਸਤੋ, ਠੀਕ ਹੈ ਵੀ ਕੋਈ ਕਮੀ ਪੇਸ਼ੀ ਹੈ ਨਹੀਂ, ਕਾਗਜ਼ ਪੱਖੋਂ ਵੀ ਗੱਡੀ ਕਹਿ ਸਕਦੇ ਫੁੱਲ ਓਕੇ ਆ ਤੇ ਊਂ ਤੁਸੀਂ ਵੇਖ ਲਈ ਇਹ ਗੱਡੀ ਵੀ ਬਹੁਤ ਵਧੀਆ ਤੇ ਸਾਫ਼ ਪਈ ਹੋਈ ਆ, ਮਰਸੀਡੀਜ਼ ਦੀ CLA।
ਪੂਰੇ ਸਾਲ ਦਾ ਪਿਆ।
ਤੇ ਅੱਜ ਫਿਰ ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਅਗਲੀ ਕਾਰ।
ਇਹ ਹੈ ਜੀ Isuzu MU7, 2015 ਰਜਿਸਟਰਡ, 2016, ਫਸਟ ਓਨਰ, 55,000 ਕਿਲੋਮੀਟਰ ਚੱਲੀ ਹੈ with record, ਬੰਪਰ ਟੂ ਬੰਪਰ the original the guarantee ਹੈ, ਮੀਟਰ ਦੀ ਗਾਰੰਟੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਠੀਕ ਹੈ ਜੀ। ਹੂੰ ਰੇਟ ਵਗੈਰਾ?
ਟਾਇਰ ਲਾਏ ਜਮਾਂ ਨਵੇਂ ਹੈ। ਰੇਟ 8.5 ਲੱਖ ਰੁਪਏ ਡਿਮਾਂਡ ਹੈ ਜੀ, 8 ਲੱਖ ਰੁਪਏ ਦੀ ਤੁਹਾਨੂੰ ਦੇ ਦਿਆਂਗੇ MU7।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਲੈ ਵੀ ਦੋਸਤੋ, ਰੇਟ ਤੁਹਾਨੂੰ ਦੱਸਤਾ ਆ, ਗੱਡੀ ਤੁਹਾਨੂੰ ਵਿਖਾ ਹੋਈ ਆ। ਉਸ ਤੋਂ ਬਾਅਦ ਫਿਰ ਆਪਣੀ ਬਈ ਆਹ ਆ ਗਈ ਆ ਬਰੀਜਾ, ਟੌਪ ਮਾਡਲ।
ਬਿਲਕੁਲ ਜੀ, ਟੌਪ ਮਾਡਲ ਹੈ, ZDI plus. ਇਹ ਅਖੀਰਲੀਆਂ ਕਾਰਾਂ ਚੋਂ ਹੈ ਜਦੋਂ ਡੀਜ਼ਲ ਬੰਦ ਹੋਣ ਵਾਲੀਆਂ ਸੀ।
ਠੀਕ ਹੈ।
ਇਹ 2020 ਦੀ ਡੀਜ਼ਲ ZDI plus, first owner, 58,000 ਚੱਲੀ ਹੈ, ਪਹਿਲੀ ਵਾਰੀ ਟਾਇਰ ਨਵੇਂ ਲੱਗੇ ਆ, ਕੱਲੀ ਕੱਲੀ ਸਰਵਿਸ ਏਜੰਸੀ ਚੋਂ ਆ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ ਕਾਰ ਹੈ, ਬੰਪਰ ਤੱਕ ਓਰੀਜਨਲ ਪੇਂਟ ਦੇ ਆ ਵੀਰੇ।
ਹੂੰ ਠੀਕ ਹੈ।
ਛੋਟਾ ਜਿਹਾ ਰੇਟ ਆ ਜੀ, 10 ਲੱਖ ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਾਂਗੇ, ਜਿਹਦੇ ਚੋਂ 8 ਤੋਂ 8.5 ਦਾ ਲੋਨ ਵੀ ਕਰਾ ਦਿਆਂਗੇ।
ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਰੁਪਈਆ 1.5 ਲੱਖ ਤੁਸੀਂ ਲਿਆਓ, ਸਿਬਲ ਸਕੋਰ ਤੁਹਾਡੇ ਸਹੀ ਹੋਏ ਤਾਂ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। 20 model ZDI plus top end variant ਆ। ਉਸ ਤੋਂ ਬਾਅਦ ਫਿਰ ਆਪਣੀ ਆ ਗਈ ਆ ਬਲੈਰੋ, ਦੱਸਿਓ ਬਈ ਇਹਦੇ ਬਾਰੇ।
ਇਹ ਹੈ ਜੀ ਬਲੈਰੋ, 2013 ਮਾਡਲ ਹੈ, ਪੰਜਾਬ ਨੰਬਰ, ਸੈਕਿੰਡ ਓਨਰ, ਕਾਰ ਜਮਾ ਓਕੇ, ਇੰਜਨ ਗੇਅਰ ਦੀ ਗਾਰੰਟੀ ਦਵਾਂਗੇ, ਸਰਵਿਸ ਤੱਕ ਸਾਰਾ ਕੁਝ ਕੰਪਲੀਟ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
4 ਲੱਖ ਰੁਪਈਆ ਇਹਦੀ ਡਿਮਾਂਡ ਹੈ, ਮਾਣ ਤਾਣ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰ ਦਿਆਂਗੇ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, 4 ਲੱਖ ਰੁਪਏ ਤੁਸੀਂ ਆਹ ਲੈ ਕੇ ਜਾ ਸਕਦੇ ਹੋ ਬਲੈਰੋ। ਉਸ ਤੋਂ ਬਾਅਦ ਆ ਗਿਆ ਟੋਇਟਾ ਦਾ ਜਹਾਜ਼ ਨੋਵਾ ਕ੍ਰਿਸਟਾ, ਦੱਸਿਓ ਬਾਈ ਇਹਦੇ ਬਾਰੇ।
ਇਹ ਕ੍ਰਿਸਟਾ 2017 20 ਵੇਰੀਐਂਟ, ਪੁਸ਼ ਬਟਨ ਵਾਲੀ, ਫਸਟ ਓਨਰ ਹੈ, ਪੂਰੀ ਵਧੀਆ ਕਾਰ ਹੈ, ਹਰਿਆਣਾ ਨੰਬਰ, ਪੰਜਾਬ ਨੰਬਰ ਲਾ ਕੇ ਦਵਾਂਗੇ।
ਠੀਕ ਹੈ। ਹੂੰ ਹੂੰ ਠੀਕ ਹੈ।
ਟਾਇਰ ਟੱਪਾ ਸਾਰਾ ਕੁਝ ਨਵਾਂ, ਸਰਵਿਸ ਤੱਕ ਸਾਰਾ ਕੁਝ ਕੀਤਾ ਹੋਇਆ, ਕੁਝ ਨਹੀਂ ਕਰਾਉਣਾ, ਲਿਜਾ ਕੇ ਤੇਲ ਪਾਉਣਾ ਤੇ ਚਲਾਉਣੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਪਹਿਲੇ ਨਾਂ ਦੀ, ਪੰਜਾਬ ਨੰਬਰ ਲਾ ਕੇ ਦਵਾਂਗੇ। 14 ਲੱਖ ਤੇ 75,000 ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਾਂਗੇ।
ਹੂੰ ਹੂੰ ਠੀਕ ਹੈ। ਲੈ ਦੋਸਤੋ, ਰੇਟ ਸੁਣ ਲਿਆ ਤੇ ਲੋਨ ਵੀ ਤੁਹਾਡਾ ਹੋ ਜਾਣਾ। ਉਸ ਤੋਂ ਬਾਅਦ ਫਿਰ ਆਹ ਆਪਣੀ ਆ ਗਈ ਆ ਸਕਾਰਪੀਓ। ਅੱਛਾ।
ਇਹ ਹੈ ਜੀ 2016 S10, ਪੰਜਾਬ ਨੰਬਰ ਇਹਦੇ ਲੱਗ ਗਿਆ, ਨੰਬਰ ਪਲੇਟਾਂ ਆਈਆਂ ਨਹੀਂ, ਸੈਕਿੰਡ ਓਨਰ ਹੋ ਗਈ ਹੈ।
ਠੀਕ ਹੈ। ਹੂੰ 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 ਠੀਕ ਹੈ ਜੀ।
ਪਹਿਲਾਂ ਫਸਟ ਸੀ, ਹੁਣ ਸੈਕਿੰਡ ਓਨਰ ਹੋ ਗਈ ਹੈ।
ਹੂੰ ਹੂੰ ਠੀਕ ਹੈ।
1 ਲੱਖ 14 15,000 ਕਿਲੋਮੀਟਰ ਚੱਲੀ ਹੈ।
ਹੂੰ
ਕਾਰ ਪੂਰੀ ਓਕੇ, ਇੰਜਨ ਗੇਅਰ ਦੀ ਗਾਰੰਟੀ ਆ, ਸਰਵਿਸ ਤੱਕ ਸਾਰਾ ਕੁਝ ਕੰਪਲੀਟ ਹੈ।
ਠੀਕ ਹੈ ਜੀ।
ਛੋਟਾ ਜਿਹਾ ਰੇਟ 9 ਲੱਖ ਤੇ 75,000 ਰੁਪਏ ਦੀ, ਪੰਜਾਬ ਨੰਬਰ ਲਾ ਕੇ।
ਹੂੰ ਠੀਕ ਹੈ। ਲੈ ਦੋਸਤੋ, ਨੰਬਰ ਵਿੱਚੇ ਲਵਾ ਕੇ ਤੁਹਾਨੂੰ ਰੇਟ ਦੱਸਤਾ ਆ, ਗੱਡੀ ਤੁਸੀਂ ਵੇਖ ਲਈ ਹੋਈ ਆ। ਉਸ ਤੋਂ ਬਾਅਦ ਆਹ ਆਪਣੀ ਆ ਗਈ ਆ, ਵੇਖੋ ਯਾਰ ਪਿਆਰਾ ਜਿਹਾ ਕਲਰ ਆ ਤੇ ਭਾਵੇਂ ਫੋਟੋ ਵੇਖ ਲਓ, ਇੰਨਾ ਕੁ ਸਾਫ਼ ਪਈ ਹੈ, ਇੰਨੀ ਕਿ ਕਹਿੰਦੇ ਸ਼ੀਸ਼ੇ ਵਾਂਗੂ ਪਈ ਹੈ ਗੱਡੀ ਇਹ। ਤੇ ਬਾਈ ਦੱਸਿਓ ਮਾੜਾ ਜਿਹਾ।
ਇਹ ਫੇਰ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਤੋਹਫਾ, 2024 ਮਾਡਲ, ਬੰਪਰ ਟੂ ਬੰਪਰ ਓਰੀਜਨਲ ਹੈ, ਫੁੱਲ ਬੀਮਾ ਹੈ, ਜਿਹਦੇ ਚ ਇੰਜਨ ਕਵਰ, ਕੀ ਲਾਸ ਸਾਰਾ ਕੁਝ ਕੰਪਲੀਟ ਹੈ।
ਠੀਕ ਆ। ਹੂੰ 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 ਠੀਕ ਹੈ।
18,000 ਕਿਲੋਮੀਟਰ ਚੱਲੀ ਹੈ ਵਿਦ ਰਿਕਾਰਡ।
ਠੀਕ ਹੈ ਜੀ।
ਇੱਕ ਮੈਂ ਕਹਿੰਦਾ ਮੱਖੀ ਜਿੰਨਾ ਦਾਗ ਵੀ ਥਾਰ ਤੇ ਹੈ ਨਹੀਂਗਾ, ਜਮਾ ਨਵੀਂ, 4x2 manual.
ਇਹ ਨਹੀਂ ਕਿ ਨਵੀਂ ਪਈ ਹੈ, ਤੁਸੀਂ ਵੇਖ ਲਓ। ਠੀਕ ਹੈ।
ਹਾਂ ਜਾਂ ਨਾ ਵਾਲਾ ਰੇਟ ਆ, ਫਿਕਸ ਪ੍ਰਾਈਸ 12.5 ਲੱਖ ਰੁਪਏ ਦੀ ਤੁਹਾਨੂੰ ਦੇਣੀ ਹੈ। ਜਮਾ ਓਕੇ, ਜਿਹਦੇ ਚ ਆਪਣੇ ਦਾ ਰੁਪਈਏ ਤੱਕ ਦਾ ਖਰਚਾ ਵੀ ਹੈ ਨਹੀਂ, ਪ੍ਰਦੂਸ਼ਣ ਵੀ ਨਹੀਂ ਕਰਾਉਣਾ, ਉਹ ਵੀ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਵੀ ਹਰੇਕ ਪਾਸੇ ਨਵੀਂ ਪਈ ਹੈ, ਕਾਗਜ਼ ਪੱਖੋਂ ਵੀ ਤਾਂ ਊਂ ਤੁਸੀਂ ਵੇਖ ਲਈ ਇਹ। ਇਹ ਤੇ ਲੋਨ ਵਗੈਰਾ ਥਾਰ ਤੇ ਕਿੰਨਾ ਕੁ ਹੋ ਜੂ ਬਈ?
ਲੋਨ ਇਹਦੇ ਤੇ ਬਾਈ ਜੀ ਕਰ ਦਿਆਂਗੇ 10 ਲੱਖ ਤੋਂ 11 ਲੱਖ ਦੇ ਵਿੱਚ ਵਿੱਚ।
ਠੀਕ ਹੈ ਜੀ। ਲੈ ਵੀ ਦੋਸਤੋ, ਤੇ ਉਸ ਤੋਂ ਬਾਅਦ ਫਿਰ ਆਪਣੀ ਆ ਆ ਗਈ ਬਈ ਬ੍ਰਿਜਾ।
ਇਹ ਹੈ ਜੀ 2018 ZDI Plus, 75,000 ਚੱਲੀ ਹੈ, ਜਮਾ ਓਕੇ ਹੈ, ਗਰੰਟੀ ਨਾਲ ਚੱਲੀ ਹੈ, ਟਾਇਰ ਚਾਰੇ ਨਾਲ ਦੇ ਹੈ, ਨਾਲ ਦੇ ਕਰਕੇ ਬਦਲਾਏ ਨਹੀਂ, ਜਦੋਂ ਬੰਦੇ ਨੂੰ ਵੇਚੀ ਚਾਰੇ ਟਾਇਰ ਨਵੇਂ ਪਵਾ ਕੇ ਦਵਾਂਗੇ
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ, ਇਸੇ ਰੇਟ ਦੇ ਵਿੱਚ ਹੀ।
ਇਸੇ ਰੇਟ 'ਚ ਹੀ, ਜਿੰਨੇ 'ਚ ਸੌਦਾ ਹੋਇਆ ਟਾਇਰ ਉਦੋਂ ਬਾਅਦ 'ਚ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਜਮਾ ਓਕੇ ਹੈ, 8,75,000 ਰੁਪਏ ਦੀ ਤੁਹਾਨੂੰ ਦੇ ਦਾਂਗੇ ਪੰਜਾਬ ਨੰਬਰ ਲਾ ਕੇ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਰੇਟ ਸੁਣ ਲਿਆ ਹੋਇਆ, ਗਾਰੰਟੀ ਬਣੇ ਦੱਸਤੀ ਹੋਈ ਆ। ਤੇ ਉਸ ਤੋਂ ਬਾਅਦ ਫਿਰ ਆਪਣੀ ਆ ਗਈ ਆ ਛੋਟੇ ਬਜਟ ਦੀ ਆ, ਇਹ ਦੱਸਿਓ ਕਰਾ ਮਾੜਾ ਜਿਹਾ।
ਇਹ ਹੈ ਜੀ ਡਸਟਰ 2015 RXZ top ਵਾਲਾ ਮਾਡਲ, ਪੰਜਾਬ ਨੰਬਰ ਪਹਿਲੇ ਨਾਂ ਦੀ, ਇਹ ਵੀ VIP number ਹੈ 7772, ਪਹਿਲੇ ਨਾਂ ਦੀ, 6 ਗੇਅਰਾਂ ਵਾਲੀ, 110 BHP ਵਾਲੀ, ਵੱਡੇ ਇੰਜਨ ਵਾਲੀ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਛੋਟਾ ਜਿਹਾ ਰੇਟ 4 ਲੱਖ ਰੁਪਏ ਦੀ ਤੁਹਾਨੂੰ ਡਸਟਰ ਦੇ ਦਿਆਂਗੇ, 2015 RXZ।
ਠੀਕ ਹੈ। ਠੀਕ ਹੈ ਜੀ। ਲੈ ਵੀ ਦੋਸਤੋ, ਛੋਟੇ ਰੇਟ ਵਾਲੀ ਆ ਜਾਓ ਫਿਰ ਲੈ ਜਾਓ। ਤੇ ਉਸ ਤੋਂ ਬਾਅਦ ਇੱਕ ਹੋਰ ਆ ਗਈ ਮਿੰਨੀ ਕੂਪਰ, ਇਹਦਾ ਵੀ ਰੇਟ ਛੋਟਾ ਜਿਹਾ ਹੋਣਾ, ਬਾਕੀ ਲੈ ਲੈਣਾ ਜਾਣਕਾਰੀ ਦੱਸਿਓ।
ਇਹ ਹੈ ਜੀ ਬੀਟ 2013, ਪੰਜਾਬ ਨੰਬਰ, ਜਮਾ ਓਕੇ, ਇੰਜਨ ਗੇਅਰ ਦੀ ਗਾਰੰਟੀ ਦੇਵਾਂਗੇ, ਸਰਵਿਸ ਸਰਵਿਸ ਸਾਰਾ ਕੁਝ ਕੀਤਾ ਹੋਇਆ, ਰੁਪਈਆ ਨਹੀਂ ਕਾਰ ਤੇ ਲੱਗਣਾ।
ਹੂੰ ਹੂੰ ਠੀਕ ਹੈ। ਠੀਕ ਹੈ।
ਛੋਟਾ ਜਿਹਾ ਰੇਟ 1,75,000।
ਹੂੰ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਸੁਣ ਲਿਓ ਕਿਨਾ ਤੇ ਆ ਜਾਓ ਤੇ ਲੈ ਜਾਓ। ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਈ ਬਈ ਡਿਜ਼ਾਇਰ।
ਇਹ ਹੈ ਜੀ 2015, 85,000 ਚੱਲੀ, ਸਾਰੀ ਰੀਜਨਲ ਦੀ ਗਾਰੰਟੀ ਦਵਾਂਗੇ, ਇੰਜਨ ਦੀ ਗੇਅਰ ਦੀ ਗਾਰੰਟੀ ਦਵਾਂਗੇ, ਐਕਸੀਡੈਂਟ ਦੀ ਦਵਾਂਗੇ, ਪੀਸ ਚੇਂਜ ਦੀ ਗਾਰੰਟੀ ਦਵਾਂਗੇ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਪਹਿਲੇ ਨਾਂ ਦੀ, ਪੰਜਾਬ ਨੰਬਰ, 5 ਲੱਖ ਰੁਪਈਆ ਕਾਰ ਦੀ ਡਿਮਾਂਡ ਹੈ।
ਠੀਕ ਹੈ ਜੀ। ਹੂੰ ਹੂੰ
ਹਾਂ ਜਾਂ ਨਾ ਵਾਲਾ ਗੱਲ ਕਰੀਏ, 4,85,000 ਰੁਪਏ ਦੀ ਆਪਾਂ ਤੁਹਾਨੂੰ ਡਿਜ਼ਾਇਰ 15 ਮਾਡਲ ਸਾਰੀ ਰੀਜਨਲ ਦੇ ਦਾਂਗੇ।
ਠੀਕ ਹੈ। ਲੈ ਵੀ ਦੋਸਤੋ, ਰੇਟ ਸਾਰੇ ਆਪਾਂ ਖਿੱਚ ਕੇ ਲਾਈ ਜਾਣੇ ਅੱਜ ਵੀ, ਤੁਹਾਨੂੰ ਆਉਣ ਦਾ ਵੀ ਥੋੜਾ ਕਹਿਣਾ, ਰੇਟ ਬਣਾਉਣ ਦਾ ਵੀ ਟਾਈਮ ਨਾ ਲੱਗੇ, ਬਿਲਕੁਲ ਸਹੀ ਤੇ ਜਾਇਜ਼ ਰੇਟ। ਤੇ ਉਸ ਤੋਂ ਬਾਅਦ ਫਿਰ ਆ ਗਈ ਜੀ।
ਇਹ ਹੈ ਜੀ 2013, 87,000 ਚੱਲੀ, ਦੂਜੇ ਨਾਂ ਦੀ, ਪੂਰੀ ਵਧੀਆ ਕਾਰ ਇਹ ਹੈ, ਟਾਇਰ ਚਾਰੇ ਇਹਦੇ ਨਵੇਂ ਵਰਗੇ, ਇੰਜਨ ਗੇਅਰ ਦੀ ਗਾਰੰਟੀ ਆ, ਸਰਵਿਸ ਸਰਵਿਸ ਸਾਰਾ ਕੁਝ ਕੀਤਾ ਹੋਇਆ, ਰੁਪਈਆ ਨਹੀਂ ਕਾਰ ਤੇ ਲੱਗਣਾ।
ਹੂੰ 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 ਠੀਕ ਹੈ। ਠੀਕ ਹੈ। ਹੂੰ ਹੂੰ
3,75,000 ਰੁਪਏ ਦੀ 13 VDI, ਦੂਜੇ ਨਾਂ ਦੀ।
ਠੀਕ ਹੈ ਜੀ। ਲਓ ਜੀ, ਤੇ ਉਸ ਤੋਂ ਬਾਅਦ ਫਿਰ ਆਪਣੀ ਆ ਗਈ ਹੈ ਬਈ ਲੀਵਾ।
ਇਹ ਹੈ ਜੀ ਇਟਿਓਸ ਲੀਵਾ VD, ਟੌਪ ਤੋਂ ਇੱਕ ਥੱਲੇ ਵਾਲਾ, ਪੰਜਾਬ ਨੰਬਰ, ਪੂਰੀ ਵਧੀਆ ਕਾਰ ਆ ਜੀ ਤੇ ਰੁਪਈਏ ਦਾ ਖਰਚਾ ਨਹੀਂ, ਇੰਜਨ ਗੇਅਰ ਦੀ ਗਾਰੰਟੀ, ਟਾਇਰ ਚਾਰੇ ਨਵੇਂ ਵਰਗੇ, ਰੁਪਈਆ ਨਹੀਂ ਕਾਰ ਤੇ ਲੱਗਣਾ, ਸਰਵਿਸ ਸਰਵਿਸ ਸਾਰਾ ਕੁਝ ਕੀਤਾ ਹੋਇਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਛੋਟਾ ਜਿਹਾ ਰੇਟ ਸਿਰਫ ਤੇ ਸਿਰਫ 3.5 ਲੱਖ ਰੁਪਏ ਦੀ 15 ਮਾਡਲ।
ਲੈ ਦੋਸਤੋ, 3.5 ਲੱਖ ਰੁਪਏ ਤੁਸੀਂ 15 ਮਾਡਲ ਲੈ ਕੇ ਜਾ ਸਕਦੇ ਹੋ, ਨੰਬਰ ਪੰਜਾਬ। ਉਸ ਤੋਂ ਬਾਅਦ ਜੋ ਆ ਗਈ ਜੀ ਆਪਣੀ VXI ਜਿਹੜੇ।
ਇਹ ਹੈ ਜੀ ਰਿਟਸ 2014, 90,000 ਕਿਲੋਮੀਟਰ ਚੱਲੀ, ਪੈਟਰੋਲ CNG, ਪੰਜਾਬ ਨੰਬਰ ਲਾ ਕੇ ਦਵਾਂਗੇ, ਇੰਜਨ ਗੇਅਰ ਦੀ ਜਮਾ ਓਕੇ ਹੈ, CNG ਦੀ ਪਾਸਿੰਗ ਤਾਜੀ ਹੋਈ ਵੀ ਹੈ, ਜਿਹਦੇ 'ਚ ਇਹ ਤੁਹਾਨੂੰ ਆਪਾਂ ਪੰਜਾਬ ਨੰਬਰ ਲਾ ਕੇ 2.25 ਲੱਖ ਰੁਪਏ ਦੀ ਰੇਟ 14 ਮਾਡਲ ਦੇ ਦਿਆਂਗੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ। ਲੈ ਦੋਸਤੋ, ਰੇਟ ਸੁਣ ਲਓ ਤੇ ਮਾਡਲ ਸੁਣ ਲਓ ਤੇ ਆ ਜਾਓ ਫਿਰ। ਤੇ ਉਸ ਤੋਂ ਬਾਅਦ ਜੋ ਆ ਗਈ ਹੈ ਜੀ।
ਇਹ ਵੀ ਰਿਟਜ 2016 ਅਖੀਰਲੀਆਂ ਕਾਰਾਂ ਜੀ, 16 ਚ ਆ ਕੇ ਬੰਦ ਹੋ ਗਈਆਂ ਸੀ।
ਠੀਕ ਹੈ।
ਇਹ ਵੀ ਪੈਟਰੋਲ CNG, Punjab number ਦੂਜੇ ਨਾਂ ਦੀ।
ਠੀਕ ਹੈ।
ਟਾਇਰ ਚਾਰੇ ਨਵੇਂ ਵਰਗੇ।
ਹੂੰ ਹੂੰ
ਛੋਟਾ ਜਿਹਾ ਰੇਟ 2,75,000 ਰੁਪਏ ਦੀ ਕਾਰ ਦੀ ਡਿਮਾਂਡ ਆ, ਮਾਣ ਤਾਣ ਬੰਦਿਆਂ ਦਾ ਆਇਆਂ ਦਾ ਜ਼ਰੂਰ ਕਰਾਂਗੇ।
ਠੀਕ ਹੈ ਜੀ।